ਕਹਾਣੀ ਸ਼ੁਦਾਈ। ਖੰਡ ਨਹੀਂ ਲਿਆਇਆ? ਬਾਪੂ ਨੇ ਬਾਜ਼ਾਰੋਂ ਆਉਂਦਿਆਂ ਆਦਤਨ ਸੌਦਿਆਂ ਵਾਲਾ ਝੋਲਾ ਬੇਬੇ ਨੂੰ ਫੜਾ ਦਿੱਤਾ, ਪਰ ਝੋਲਾ ਖਾਲੀ ਸੀ। ਨਹੀਂ, ਬਾਜ਼ਾਰ ਬੰਦ ਏ। ਬਾਪੂ ਨੇ ਬੇਬੇ ਵੱਲ ਇਉਂ ਵੇਖਿਆ ਜਿਵੇਂ ਉਸ ਦੀਆਂ ਅੱਖਾਂ ਵਿੱਚ ਕੋਈ ਗੱਲ, ਕੋਈ ਸਵਾਲ ਪੁੱਛੇ ਜਾਣ ਦੀ ਖ਼ਾਹਿਸ਼ ਲੁਕੀ ਹੋਵੇ। ਕਿਉਂ, ਖੰਡ ਬਿਨਾਂ ਚਾਹ ਦਾ ਕਿਆ ਕਰੋਗੇ? ਅੱਜ ਬਚਨਾ ਮਰ ਗਿਆ। ਸਾਰਾ ਬਾਜ਼ਾਰ ਬੰਦ ਏ। ਹੱਟੀਆਂ ਆਲੇ ਇਕੱਠੇ ਹੋਏ ਬੈਠੇ ਆ। ਕਿਹੜਾ ਬਚਨਾ? ਇੱਕ ਬਚਨਾ ਬੇਬੇ ਦਾ ਭਾਈ ਸੀ। ਉਹ ਆ ਹੈ ਨੀ ਬਚਨਾ ਸ਼ੁਦਾਈ, ਜਿਹੜਾ ਹੰਸੂ ਕੋਲ ਬੈਠੇ ਕਰਦਾ ਤਾ, ਜੁੱਤੀਆਂ ਗੰਢਣੇ ਆਲੇ ਕੋਲ, ਸਿਲਮੇ ਦੇ ਮੂਹਰੇ। ਅੱਛਾ, ਅੱਛਾ, ਮਾਂ ਸਹਿਜ ਹੋ ਕੇ ਬੋਲੀ। ਖੰਡ ਉਸ ਨੂੰ ਭੁੱਲ ਗਈ ਸੀ। ਚਲੋ ਚੰਗਾ ਹੋਇਆ, ਵਿਚਾਰੇ ਦੀ ਮੁਕਤੀ ਹੋ ਗਈ। ਵਿਚਾਰੇ ਦਾ ਕੌਣ ਵਿਚਾਰੇ ਦਾ, ਕੌਣ ਤਾ ਵਿਚਾਰੇ ਦਾ। ਮਾਂ ਖੁਰਪਾ ਪੱਲੀ ਚੁੱਕ ਕੇ ਕੱਖਾਂ ਦੀ ਝੋਲੀ ਲੈਣ ਤੁਰ ਗਈ। ਮੈਂ ਨਾਲ ਦੀ ਕੋਠੜੀ 'ਚ ਬੈਠਾ ਸੁਣ ਰਿਹਾ ਸਾਂ। ਅੱਛਾ, ਅੱਛਾ, ਕੋਈ ਗੂੰਗੀ ਆਵਾਜ਼ ਨੇ ਮੇਰੇ ਅੰਦਰੋਂ ਹੁੰਗਾਰਾ ਭਰਿਆ। ਅੱਜ ਬਚਨਾ ਸ਼ੁਦਾਈ ਮਰ ਗਿਆ। ਸ਼ੁਦਾਈ, ਸ਼ੁਦਾਈ ਲੋਕ ਕਿਹਾ ਕਰਦੇ ਸਨ, ਛੇੜਿਆ ਕਰਦੇ ਸਨ। ਅੱਜ ਕੱਲ੍ਹ ਦੇ ਸਮੇਂ 'ਚ ਮਾਰਤਾ, ਮਾਰਤਾ ਆਮ ਸੁਣੀਦਾ ਏ। ਮਰਨ ਮਨੌਰ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ। ਕੋਈ ਰੋਜ਼ ਏਸੇ ਕੰਮ ਲਈ ਵਿਹਲਾ ਬੈਠਾ ਏ, ਪਰ ਅੱਜ ਕੋਈ ਮਰ ਗਿਆ ਸੀ। ਉਹ ਵੀ ਇੱਕ ਸ਼ੁਦਾਈ। ਉਸ ਦਾ ਕੋਈ ਨਹੀਂ ਸੀ, ਦੁਸ਼ਮਣ ਕੋਈ ਨਹੀਂ ਸੀ, ਦੋਸਤ ਵੀ ਨਹੀਂ। ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ। ਮੈਂ ਸ਼ੁਦਾਈ ਬਾਰੇ ਸੋਚ ਰਿਹਾ ਸਾਂ, ਜਿਵੇਂ ਉਹ ਕੋਈ ਮੇਰਾ ਆਪਣਾ ਖਾਸ ਹੋਵੇ। ਇਹ ਮੈਨੂੰ ਪਤਾ ਸੀ ਕਿ ਸਾਡੇ ਸ਼ਹਿਰ 'ਚ ਇੱਕ ਸ਼ੁਦਾਈ ਫਿਰਦਾ ਰਹਿੰਦਾ ਏ, ਪਰ ਉਸ ਦਾ ਨਾਂ ਨਹੀਂ ਸੀ ਪਤਾ। ਸ਼ੁਦਾਈਆਂ ਦੇ ਨਾਂ ਤੋਂ ਕੀ ਲੈਣਾ? ਸ਼ੁਦਾਈ ਨੂੰ ਆਪਣੇ ਨਾਂ ਤੋਂ ਵੀ ਕੀ ਲੈਣਾ? ਉਸ ਦੀ ਗੱਲ ਕਰਨ ਵਾਲਿਆਂ ਜੀਭਾਂ ਨੇ ਉਸ ਨੂੰ ਬਚਨਾ ਕਹਿਣਾ ਸ਼ੁਰੂ ਕਰ ਦਿੱਤਾ ਸੀ। ਨਿਆਣਾ ਹੁੰਦੇ ਤੋਂ ਮੈਂ ਉਸ ਨੂੰ ਜਾਣਦਾ ਸਾਂ। 22 ਵਰ੍ਹੇ ਪਹਿਲਾਂ ਅਸੀਂ ਆਪਣਾ ਪਿੰਡ ਛੱਡ ਕੇ ਸ਼ਹਿਰ ਆ ਵਸੇ ਸਾਂ। ਉਸ ਸਮੇਂ ਦੀ ਮੈਨੂੰ ਸੋਝੀ ਨਹੀਂ। ਜਦੋਂ ਦੀ ਸੋਝੀ ਆਈ ਹੈ, ਸ਼ਹਿਰ ਇੰਨਾ ਫੈਲਿਆ ਹੋਇਆ ਨਹੀਂ ਸੀ। ਸ਼ਹਿਰ ਦੇ ਚਾਰੇ ਪਾਸੇ ਝੁੰਡ ਹੀ ਝੁੰਡ ਉੱਗੇ ਹੋਏ ਸਨ। ਸ਼ੁਦਾਈ ਨੂੰ ਪਹਿਲੀ ਵਾਰ ਮੈਂ ਆਪਣੇ ਬਾਬੇ ਨਾਲ ਜਾਂਦਿਆਂ ਵੇਖਿਆ ਸੀ। ਅਸੀਂ ਹਸਪਤਾਲ ਡਾਕਟਰ ਤੋਂ ਪੱਟੀ ਕਰਵਾਉਣ ਜਾ ਰਹੇ ਸਾਂ। ਉਹ ਇੱਕ ਦੁਕਾਨ ਦੇ ਥੜ੍ਹੇ ਉੱਤੇ ਬੈਠਾ ਮੱਖੀਆਂ ਮਾਰ ਰਿਹਾ ਸੀ। ਸੱਚੀ-ਮੁੱਚੀ ਕਿੰਨੀਆਂ ਹੀ ਮੱਖੀਆਂ ਉਸ ਦੇ ਦੁਆਲੇ ਭਿਣਭਿਣਾ ਰਹੀਆਂ ਸਨ। ਪਤਾ ਨਹੀਂ ਕਿਵੇਂ ਉਹ ਮੱਖੀਆਂ ਮਾਰ-ਮਾਰ ਕੇ ਪੱਲੇ ਵਿੱਚ ਪਾਈ ਜਾ ਰਿਹਾ ਸੀ। ਬਾਬਾ ਅੱਗੇ ਨਿਕਲ ਗਿਆ, ਪਰ ਮੈਂ ਉਸ ਦੀ ਖੇਡ ਵਿੱਚ ਮਗਨ ਹੋ ਕੇ ਰੁਕ ਗਿਆ। ਮਰੀਆਂ ਹੋਈਆਂ, ਸਹਿਕਦੀਆਂ ਹੋਈਆਂ ਮੱਖੀਆਂ ਦੀ ਲੱਪ ਪੱਲੇ ਵਿੱਚੋਂ ਭਰ ਕੇ ਨੀਝ ਨਾਲ ਦੇਖ ਰਿਹਾ ਸੀ ਤੇ ਬਿੰਦ ਕੁ ਪਿੱਛੋਂ ਪੱਲੇ 'ਚ ਉਲਟਾ ਦਿੱਤੀ। ਵਿਹਲੇ ਹੱਥ ਦਬਾ-ਦਬ ਵਾਲਾਂ ਵਿੱਚ ਫੇਰਨ ਲੱਗਾ। ਜ਼ੋਰ-ਜ਼ੋਰ ਨਾਲ ਸਿਰ ਘਸਦਾ, ਬੁੜ-ਬੁੜ ਬੁੜਾਉਂਦਾ, ਕਿਸੇ ਅਗਿਆਤ ਆਦਮੀ ਦੀ ਮਾਂ-ਭੈਣ ਕਰਦਾ, ਸੀਂਢ ਸਿਣਕਦਾ, ਪਰ ਉਹ ਉਸ ਦੀਆਂ ਦਾੜ੍ਹੀ ਮੁੱਛਾਂ 'ਚ ਹੀ ਲੱਗੀ ਜਾਂਦਾ। ਇੱਥੇ ਕਾਹਨੂੰ ਖੜ੍ਹ ਗਿਆ? ਬਾਬਾ ਪਿੱਛੇ ਮੁੜ ਕੇ ਮੈਨੂੰ ਹਾਕ ਮਾਰ ਰਿਹਾ ਸੀ। ਖ਼ਬਰੇ ਬਾਬੇ ਨੂੰ ਕੀ ਛੇਤੀ ਪਈ ਹੋਈ ਸੀ। ਚੱਲ ਤੁਰ, ਸ਼ੁਦਾਈ ਨਹੀਂ ਦੇਖਿਆ ਕਦੀ? ਬਾਬਾ ਮੇਰੀ ਉਂਗਲੀ ਫੜਦਾ ਤੇਜ਼ੀ ਨਾਲ ਤੁਰ ਪਿਆ। ਸ਼ਾਇਦ ਬਾਬਾ ਵੀ ਸ਼ੁਦਾਈ ਤੋਂ ਡਰਦਾ ਹੋਵੇ। ਮੈਂ ਵੀ ਡਰ ਗਿਆ। ਸ਼ੁਦਾਈ ਤਾਂ ਫੜ ਲੈਂਦੇ ਨੇ। ਅੰਮਾ ਵੀ ਡਰਾਉਂਦੀ ਹੁੰਦੀ ਸੀ, "ਚੁੱਪ ਕਰ ਜਾ, ਤੈਨੂੰ ਸ਼ੁਦਾਈ ਕੋਲ ਫੜਾ ਦੂੰ ਨਹੀਂ ਤਾਂ।" ਮੇਰੀ ਉਮਰ ਦੇ ਸਾਰੇ ਬੱਚਿਆਂ ਨੂੰ ਇਵੇਂ ਹੀ ਡਰਾਇਆ ਜਾਂਦਾ ਸੀ। ਜਦੋਂ ਨਿਆਣੇ ਤੰਗ ਕਰਦੇ ਤਾਂ ਸ਼ੁਦਾਈ ਯਾਦ ਆਉਂਦਾ, "ਉਹ ਸ਼ੁਦਾਈ, ਇਹ ਚੁੱਪ ਨਹੀਂ ਕਰਦਾ, ਫੜੀਂ ਇਸ ਨੂੰ।" ਤੇ ਫੇਰ ਜਦੋਂ ਮੈਂ ਉਹਦੇ ਕੋਲੋਂ ਲੰਘਣਾ ਤਾਂ ਡਰ ਜਾਣਾ। ਜਦੋਂ ਉਹ ਮੈਨੂੰ ਫੜਨ ਲਈ ਹੱਥ ਹਿਲਾਉਂਦਾ ਤਾਂ ਮੈਂ ਡਰ ਨਾਲ ਕੰਬ ਜਾਂਦਾ। ਉਸ ਤੋਂ ਡਰ ਕੇ ਭੱਜਣਾ ਤਾਂ ਲੱਗਦਾ ਕਿ ਘਰ ਬਹੁਤ ਦੂਰ ਹੈ। ਜੇ ਉਹ ਸਾਹਮਣਿਓਂ ਆ ਰਿਹਾ ਹੁੰਦਾ ਤਾਂ ਮੈਂ ਪਿੱਛੇ ਨੂੰ ਮੁੜ ਆਉਂਦਾ। ਦੂਜੇ ਰਾਹੋਂ ਘੁੰਮ ਕੇ ਘਰ ਪੁੱਜਣਾ। ਪਿੱਛੇ ਮੁੜ-ਮੁੜ ਵੇਖਣਾ, ਕਿਤੇ ਮਗਰ ਤਾਂ ਨਹੀਂ ਪੈ ਗਿਆ। ਜੇ ਬੈਠਾ ਹੁੰਦਾ ਤਾਂ ਮੱਖੀਆਂ ਮਾਰਨ ਵਿੱਚ ਰੁੱਝਿਆ ਹੁੰਦਾ। ਉਸ ਦੇ ਕੱਪੜੇ ਗੰਦੀਆਂ ਲੀਰਾਂ ਹੁੰਦੇ। ਬੈਠਦਾ ਵੀ ਗੰਦ ਕੋਲ ਸੀ, ਜਿੱਥੇ ਮੱਖੀਆਂ ਹੋਣ। ਕੀ ਇਹ ਮੱਖੀਆਂ ਰਿੰਨ੍ਹ ਕੇ ਖਾਂਦਾ ਹੋਵੇਗਾ? ਭਲਾ ਮੱਖੀਆਂ ਵੀ ਕੋਈ ਖਾਂਦਾ ਏ? ਘਰਾਂ ਚਾਹ 'ਚ ਮੱਖੀ ਪੈ ਜਾਵੇ, ਕੋਈ ਨਹੀਂ ਪੀਂਦਾ। ਚਾਚਾ ਬਿਕਰਮ ਪਤੀਲੀ 'ਤੇ ਲੱਤ ਮਾਰੂ, ਇਹ ਮੱਖੀਆਂ ਦੀ ਭੁਰਜੀ ਬਣਾਉਂਦਾ ਹੋਵੇਗਾ। ਹੱਤ! ਤਾਂ ਹੀ ਤਾਂ ਸ਼ੁਦਾਈ ਹੋਈ ਫਿਰਦਾ ਏ। ਕਈ ਵਾਰ ਉਹ ਬਾਜ਼ਾਰ 'ਚ ਬਿਲਕੁਲ ਨੰਗਾ ਫਿਰਦਾ ਹੁੰਦਾ। ਪੋਹ ਦੇ ਮਹੀਨੇ ਵੀ। ਤੀਵੀਆਂ ਕੋਲੋਂ ਲੰਘਦੀਆਂ ਸਿਰ ਥੱਲੇ ਕਰ ਲੈਂਦੀਆਂ। ਤਪਦੀ ਰੋਹੀ ਵਿੱਚ ਕਈ-ਕਈ ਕੱਪੜੇ ਪਾਈ ਫਿਰੀ ਜਾਂਦਾ। ਕਮੀਜ਼ ਦੀ ਥਾਂ ਪਜਾਮਾ, ਪਜਾਮੇ ਦੀ ਥਾਂ ਕਮੀਜ਼। ਨਾਲੀ ਵਿੱਚ ਤਰਦੀਆਂ ਗਲੀਆਂ-ਸੜੀਆਂ ਬੁੱਸੀਆਂ ਚੀਜ਼ਾਂ ਨਾਲ ਪੱਲਾ ਭਰ ਲੈਂਦਾ। ਰਾਤ ਨੂੰ ਥੱਕ ਹਾਰ ਕੇ ਕਿਤੇ ਗਿਰ ਜਾਂਦਾ ਤੇ ਸਵੇਰੇ ਪੁਰਾਣਾ ਸਮਾਨ ਉੱਥੇ ਹੀ ਛੱਡ ਕੇ ਨਵਾਂ ਇਕੱਠਾ ਕਰਦਾ। ਓ ਸ਼ੁਦਾਈ, ਸ਼ੁਦਾਈ ਓ ਆ। ਉਈ, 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 ਬਚਣਾ ਸ਼ੁਦਾਈ, ਮੱਖੀ ਮਾਰ ਕੇ ਖਲਾਈਂ। ਆਪਣੇ ਸਕੂਲ ਦੀਆਂ ਵੱਡੀਆਂ ਜਮਾਤਾਂ ਦੇ ਭਾੜੂਆਂ ਨੂੰ ਮੈਂ ਰੋਜ਼ ਤੱਕਦਾ। ਉਸ ਨੂੰ ਛੇੜ ਕੇ ਉਹ ਨੱਸ ਜਾਂਦੇ। ਖੜੋ ਥੋਡੀ ਭੈਣ ਦੀ, ਸਤਿਆ ਹੋਇਆ। ਬੜੀ ਵਾਰੀ ਦੁਪਹਿਰ ਵੇਲੇ ਉਹ ਨਾਲੇ ਦੀ ਪੁਲੀ ਉੱਤੇ ਬੈਠਾ ਪਤਾ ਨਹੀਂ ਕਿਸ-ਕਿਸ ਨੂੰ ਗਾਲ੍ਹਾਂ ਕੱਢੀ ਜਾਂਦਾ। ਹਿੱਕ ਦੇ ਪੂਰੇ ਜ਼ੋਰ ਨਾਲ ਮੂੰਹ ਭਰਵੀਆਂ ਗਾਲ੍ਹਾਂ ਬਕਦਾ। ਮੇਰੇ ਬਾਬੇ ਵਰਗੀਆਂ ਗਾਲ੍ਹਾਂ। ਇੱਕ ਪਲ ਰੁਕ ਕੇ ਮੈਂ ਉਸ ਦਾ ਬਰਾਟ ਸੁਣਦਾ, ਕੀ ਇਹ ਮੇਰੇ ਬਾਬੇ ਵਰਗਾ ਨਹੀਂ? ਪਰ ਮੇਰਾ ਬਾਬਾ ਤਾਂ ਟੱਬਰ ਟੀਹਰ ਵਾਲਾ ਏ, ਇਹ ਸ਼ੁਦਾਈ। ਮੈਂ ਉਸ ਕੋਲ ਇੱਕ ਦੋ ਪਲ ਤੋਂ ਵੱਧ ਰੁਕਣ ਦਾ ਸਾਹਸ ਨਾ ਕਰਦਾ। ਇੱਕ ਦਿਨ ਮੈਂ ਉਸ ਨੂੰ ਆਜ਼ਾਦ ਨਿਵਾਸ ਦੇ ਸਾਹਮਣੇ ਮੰਦਰ ਦੇ ਪਿੱਪਲ ਨਾਲ ਢੋਅ ਲਾਈ ਦੇਖਿਆ ਸੀ। ਵਗਦੀ ਸੜਕ ਉਸ ਨੂੰ ਦੇਖ-ਦੇਖ ਆਪਣਾ ਰਾਹ ਫੜ ਰਹੀ ਸੀ। ਉਸ ਦੇ ਹੱਥਾਂ-ਪੈਰਾਂ 'ਤੇ ਸੱਟਾਂ ਲੱਗੀਆਂ ਹੋਈਆਂ ਸਨ। ਮੱਖੀਆਂ ਅੱਜ ਉਸ ਦਾ ਖੂਨ ਪੀ ਰਹੀਆਂ ਸਨ। ਨੰਗੇ ਜ਼ਖ਼ਮ ਦੇਖ ਨਹੀਂ ਸਨ ਹੁੰਦੇ। ਅੰਨ੍ਹੇਵਾਹ ਸੜਕਾਂ ਉੱਤੇ ਆਵਾਜਾਈ ਨਾਲ ਟਕਰਾ ਜਾਂਦਾ। ਬੜਾ ਈ ਜ਼ਿੱਦੀ ਸੀ। ਕਿਸੇ ਹਿੰਡ ਪੈ ਜਾਣਾ ਮੁੜਦਾ ਨਾ। ਜੇ ਕਿਸੇ ਹੁੱਟ ਲੱਗੇ ਲੰਮਾ ਪੈ ਜਾਂਦਾ ਤਾਂ ਦੋ-ਦੋ ਦਿਨ ਨਾ ਹਿੱਲਦਾ। ਅਗਲੇ ਅੱਕੇ ਹੋਏ ਉਸ 'ਤੇ ਡੰਡਾ ਵੀ ਫੇਰ ਦਿੰਦੇ, ਦੂਰੋਂ ਵੀ ਪੱਥਰ ਮਾਰਦੇ। ਨੇੜੇ ਤੋਂ ਮੁੱਕਾ ਮਾਰਨ ਨੂੰ ਤਾਂ ਦਿਲ ਨਹੀਂ ਸੀ ਕਰਦਾ ਕਿਸੇ ਦਾ। ਇੰਨੇ ਗੰਦੇ ਨੂੰ ਪਤਿਆਉਣ ਵੀ ਕੌਣ ਕੋਲ ਜਾਵੇ। ਉਸ ਦਾ ਹੁਲੀਆ ਦੇਖ ਕੇ ਦਿਲ ਕੱਚਾ ਹੁੰਦਾ। ਜੰਗਲੀ। ਪੱਥਰ ਵੀ ਉਹ ਬਰਾਬਰ ਚਲਾਉਂਦਾ। ਕਾਲਜ ਦੇ ਮਸਤੇ ਹੋਏ ਮੁੰਡੇ ਛੇੜ ਬਹਿੰਦੇ ਤਾਂ ਪਿੱਛਾ ਛਡਾਉਣਾ ਮੁਸ਼ਕਲ ਹੁੰਦਾ। ਉਸ ਦੇ ਬੜੇ-ਬੜੇ ਨਹੁੰਆਂ ਤੋਂ ਭੈ ਆਉਂਦੀ।
ਉਂਜ ਭਾਵੇਂ ਕਿਸੇ ਨੂੰ ਕੁਝ ਨਾ ਕਹੇ, ਚੰਗੇ-ਭਲੇ ਸਾਰੇ ਈ ਉਸ ਕੋਲੋਂ ਇੱਕ ਦੂਰੀ ਤੋਂ ਗੁਜ਼ਰਦੇ। ਕਦੀ-ਕਦੀ ਪਤਾ ਨਹੀਂ ਕਿਹੜਾ ਨਾਈ ਉਸ ਦੀ ਸ਼ੇਵ ਕਰ ਦਿੰਦਾ, ਸਿਰ ਮੁੰਨ ਦਿੰਦਾ। ਸ਼ਹਿਰ ਵਿੱਚ ਵਿਚਰਦਾ ਕਦੇ ਚਿੜਿਆ ਹੁੰਦਾ, ਕਦੇ ਸ਼ਾਂਤ, ਕਦੇ ਚੁੱਪ, ਕਦੇ ਖਰੂਦੀ, ਪਰ ਰੋਂਦਾ ਉਸ ਨੂੰ ਕਿਸੇ ਨਾ ਵੇਖਿਆ ਸੀ। ਕਿਆ ਜ਼ਿੰਦਗੀ ਸੀ! ਜਿਉਂ-ਜਿਉਂ ਮੇਰੀ ਉਮਰ ਵਧਦੀ ਗਈ, ਉਸ ਪ੍ਰਤੀ ਦਿਲ ਤੋਂ ਡਰ ਘਟਦਾ ਗਿਆ। ਕਿਤੇ-ਕਿਤੇ ਉਸ ਦੀ ਗੱਲ ਸੁਣਨ ਨੂੰ ਮਿਲਦੀ। ਕਿਸੇ ਨੂੰ ਉਸ ਦਾ ਥਹੁ-ਠਿਕਾਣਾ ਪਤਾ ਨਹੀਂ ਸੀ। ਸਾਰਿਆਂ ਨੇ ਉਸ ਨੂੰ ਇਸ ਸ਼ਹਿਰ ਵਿੱਚ ਹੀ ਵੇਖਿਆ ਸੀ। ਸ਼ੁਦਾਈ, ਸ਼ੁਦਾਈਆਂ ਦੇ ਵੀ ਕੋਈ ਮਾਂ-ਬਾਪ ਹੁੰਦੇ ਆ? ਭਾਵੇਂ ਹੋਣ ਵੀ, ਪਰ ਸ਼ੁਦਾਈਆਂ ਨੂੰ ਘਰ ਰੱਖ ਕੇ ਉਹ ਆਪਣਾ ਬੇੜਾ ਕਿਉਂ ਗਰਕ ਕਰਨ? ਇਹਦੇ ਵਰਗਾ ਸਾਰਿਆਂ ਦੀ ਐਸੀ-ਤੈਸੀ ਦੇ ਫਿਰਦੇ। ਚੰਗਾ ਹੋਇਆ ਇਸ ਨੂੰ ਘਰੋਂ ਕੱਢ ਦਿੱਤਾ। ਹੋ ਸਕਦਾ ਏ ਪਾਗਲਖਾਨੇ ਵੀ ਭੇਜਿਆ ਹੋਵੇ। ਕਿਆ ਪਤਾ ਠੀਕ ਵੀ ਹੋ ਗਿਆ ਹੋਵੇ ਜਾਂ ਪਾਗਲ ਕਰ ਦਿੱਤਾ ਹੋਵੇ। ਇਵੇਂ ਹੀ ਸ਼ੁਦਾਈ ਦੀ ਜ਼ਿੰਦਗੀ ਬਾਰੇ ਕਈ ਕਿਆਫੇ ਅਚਨਚੇਤ ਮੇਰੇ ਮਨ ਵਿੱਚ ਗੁਜ਼ਰ ਜਾਂਦੇ। ਪਿਛਲੇ ਸਮੇਂ ਮੈਂ ਉਸ ਨੂੰ ਉਹੀ ਹਰਕਤਾਂ ਦੁਹਰਾਉਂਦੇ ਸੁਣਿਆ ਸੀ। ਲੋਕਾਂ ਦਾ ਰਵੱਈਆ ਇਵੇਂ ਹੀ ਸੀ। ਲੋਕ ਵੀ ਮਜਬੂਰ ਸਨ। ਮੇਰੇ ਜਵਾਨ ਹੋਣ ਤੱਕ ਉਹ ਬੁੱਢਾ ਹੋ ਗਿਆ ਸੀ। ਦੰਦ ਨਾ ਰਹੇ, ਧੌਲੇ ਆ ਗਏ। ਅਜੇ ਪਿਛਲੇ ਮਹੀਨੇ ਤਾਂ ਉਹ ਮੈਨੂੰ ਟੱਕਰਿਆ ਸੀ। ਮੈਂ ਹੰਸੂ ਮੋਚੀ ਕੋਲੋਂ ਜੁੱਤੀ ਨੂੰ ਟਾਂਕੇ ਲਵਾ ਰਿਹਾ ਸਾਂ। ਉਹ ਹੰਸੂ ਦੀ ਝੁੱਗੀ ਕੋਲ ਲੇਟਿਆ ਹੋਇਆ ਸੀ। ਹੰਸੂ ਦੱਸ ਰਿਹਾ ਸੀ ਕਿ ਬਚਨਾ ਹੁਣ ਕਈ ਮਹੀਨਿਆਂ ਤੋਂ ਉਸ ਕੋਲ ਹੀ ਰਹਿੰਦਾ ਏ। ਚਾਹ ਸਿਗਰਟ ਉਸ ਨੂੰ ਪਿਲਾ ਦਿੰਦਾ ਸੀ। ਭੰਗ ਵਾਲੀ ਸਿਗਰਟ ਦਾ ਸ਼ੌਕੀਨ ਸੀ। ਉਦੋਂ ਵੀ ਉਹ ਸਿਗਰਟ ਹੀ ਪੀ ਰਿਹਾ ਸੀ। ਉਸ ਨੇ ਪੂਰੀ ਸਿਗਰਟ ਪੀਤੀ ਸੀ। ਉਸ ਵੇਲੇ ਸੁੱਟੀ ਸੀ ਜਦੋਂ ਅੱਗ ਉਸ ਦੇ ਪੋਟਿਆਂ ਨੂੰ ਛੂਹ ਗਈ ਸੀ। ਹੰਸੂ ਉਸ ਨੂੰ ਬਾਬਿਓ ਕਹਿ ਕੇ ਬੁਲਾ ਰਿਹਾ ਸੀ। ਉਸ ਨੇ ਬਾਬਿਆਂ ਨੂੰ ਆਪਣੀ ਵਾਲੀ ਸਿਗਰਟ ਫੜਾ ਦਿੱਤੀ, ਪਰ ਸਿਗਰਟ ਉਸ ਦੇ ਪੋਟਿਆਂ 'ਚ ਹੀ ਫੜੀ ਰੱਖੀ, ਪੀਤੀ ਹੀ ਨਹੀਂ। ਧੁਖ-ਧੁਖ ਝੜਦੀ ਸਿਗਰਟ ਹੰਸੂ ਨੇ ਫੜ ਕੇ ਪੀਣੀ ਸ਼ੁਰੂ ਕਰ ਦਿੱਤੀ ਤੇ ਸ਼ੁਦਾਈ ਬਾਹਾਂ 'ਚ ਸਿਰ ਵਲ੍ਹੇਟ ਕੇ ਪਿੱਛੇ ਨੂੰ ਢਿਲਕ ਗਿਆ ਸੀ। ਹੰਸੂ ਇਹ ਵੀ ਦੱਸ ਰਿਹਾ ਸੀ ਕਿ ਬਚਨਾ ਹੁਣ ਪਹਿਲਾਂ ਵਾਲੀਆਂ ਹਰਕਤਾਂ ਨਹੀਂ ਕਰਦਾ। ਸਾਰੀ ਉਮਰ ਇੱਲਤਾਂ ਕਰ ਵੀ ਕੌਣ ਸਕਦਾ ਏ, ਤੇ ਹੁਣ ਉਸ ਹਰਕਤ ਕਿੱਥੋਂ ਕਰਨੀ ਸੀ। ਅੱਜ ਉਹ ਮਰ ਗਿਆ ਸੀ। ਬੱਚਿਆਂ ਨੇ ਖੇਡਦੇ-ਖੇਡਦੇ ਉਸ ਨੂੰ ਹਰ ਰੋਜ਼ ਮਾਰਿਆ ਸੀ। ਬਚਨਾ ਸ਼ੁਦਾਈ ਮਰ ਗਿਆ, ਬਚਨੀ ਨੂੰ ਰੰਡੀ ਕਰ ਗਿਆ, ਹਾਏ ਸ਼ਾਬਾ ਮਰ ਗਿਆ। ਰਾਤ ਹੋਈ ਤਾਂ ਮੈਂ ਕੋਠੇ ਉੱਤੇ ਬਾਪੂ ਕੋਲ ਜਾ ਬੈਠਿਆ। ਜਦੋਂ ਦੀ ਖ਼ਬਰ ਸੁਣੀ ਸੀ, ਮੈਂ ਸ਼ੁਦਾਈ ਬਾਰੇ ਹੀ ਸੋਚ ਰਿਹਾ ਸਾਂ ਤੇ ਉਸ ਬਾਰੇ ਕਿਸੇ ਨਾਲ ਗੱਲ ਕਰਨੀ ਚਾਹੁੰਦਾ ਸਾਂ। ਮੇਰਾ ਖ਼ਿਆਲ ਸੀ ਕਿ ਉਸ ਦੀ ਲਾਸ਼ ਦਾ ਬਹੁਤ ਬੁਰਾ ਹਾਲ ਹੋਵੇਗਾ। ਸੁਣਿਆ ਸੀ ਕਿ ਦੂਰੋਂ-ਦੂਰੋਂ ਰਿਸ਼ਤੇਦਾਰ ਇਕੱਠੇ ਹੋਣ ਦੀ ਉਡੀਕ 'ਚ ਲਾਸ਼ ਬਰਫ਼ 'ਚ ਲਾ ਦਿੱਤੀ। ਪਰ ਇਸ ਵਿਚਾਰੇ ਦਾ ਤਾਂ ਕੋਈ ਨਹੀਂ। ਇਸ ਦੀ ਲਾਸ਼ ਨੂੰ ਕੁੱਤੇ-ਬਿੱਲੇ ਖਿੱਚੀ ਫਿਰਨਗੇ। ਚਲੋ ਕੋਈ ਨਾ, ਜਿਵੇਂ ਹੈ ਉਵੇਂ ਹੀ ਸਹੀ। ਪਹਿਲਾਂ ਕਿਹੜਾ ਉਹ ਜਿਉਂਦਾ ਸੀ, ਕੁੱਤਿਆਂ ਵਾਂਗ ਹੀ ਆਪਣੀ ਲਾਸ਼ ਨੂੰ ਘੜੀਸੀ ਫਿਰਦਾ ਸੀ। ਨਹੀਂ ਤਾਂ ਬੜੀ ਹੱਦ ਹੈ, ਮਿਊਂਸੀਪਲਟੀ ਵਾਲੇ ਕੂੜੇ ਵਾਲੀ ਟਰਾਲੀ ਦਾ ਇੱਕ ਗੇੜਾ ਲਾ ਆਉਣਗੇ। ਇਹ ਉਹਨਾਂ ਦੀ ਡਿਊਟੀ ਹੈ। ਮੁਰਦਾ ਡੰਗਰਾਂ ਪ੍ਰਤੀ ਉਹਨਾਂ ਨੂੰ ਕੋਈ ਫ਼ਿਕਰ ਨਹੀਂ। ਮੁਰਦਾ ਡੰਗਰਾਂ ਦਾ ਤਾਂ ਪਹਿਲਾਂ ਹੀ ਠੇਕਾ ਦਿੱਤਾ ਹੋਇਆ ਏ ਦੋ ਠੇਕੇਦਾਰਾਂ ਏ।
ਦੋ ਠੇਕੇਦਾਰ ਏ ਮੁਰਦਾ ਡੰਗਰ ਚੁੱਕਣ ਵਾਲੇ ਤਾਂ ਦੋਵੇਂ ਠੇਕੇਦਾਰਾਂ ਦੀ ਲੜਾਈ ਥਾਣੇ ਜਾ ਸੁਲਝਦੀ ਏ। ਦੋਵੇਂ ਕਹਿੰਦੇ ਆ, ਵੱਛੀ ਉਸ ਦਾ ਹਦੂਦ ਵਿੱਚ ਮਰੀ ਹੈ, ਪਰ ਸ਼ੁਦਾਈ ਇਸ ਦੀ ਲੋਥ ਨੂੰ ਤਾਂ ਮਿਊਂਸੀਪਲਟੀ ਆਪ ਹੀ ਸਮੇਟੇਗੀ। ਪਰ ਕਦੋਂ ਸਮੇਟ ਲਵੇਗੀ? ਕਾਹਲ ਕਾਹਦੀ? ਉਹ ਮੱਖੀਆਂ ਨੂੰ ਮਾਰਦਾ ਸੀ। ਉਸ ਦੇ ਮਰਨ 'ਤੇ ਅਜੇ ਮੱਖੀਆਂ ਨੇ ਤੁੜਕ-ਤੁੜਕ ਤਾਂ ਕਰ ਲੈਣ ਦਿਓ। ਮੈਂ ਬਾਪੂ ਦੇ ਪੈਂਦੀ ਬਹਿ ਗਿਆ। ਬਾਪੂ ਨੇ ਅਜੇ ਸਿਗਰਟ ਲਾਈ ਹੀ ਸੀ। ਬਾਪੂ, ਮੈਂ ਇੰਨਾ ਹੀ ਬੋਲ ਸਕਿਆ ਕਿ ਬਾਪੂ ਸ਼ੁਰੂ ਹੋ ਗਿਆ, ਜਿਵੇਂ ਕੋਈ ਗੱਲ ਜ਼ੋਰ ਪਾ ਰਹੀ ਹੋਵੇ। ਬੜਾ ਇਕੱਠ ਹੋਇਆ ਬਈ, ਬੜੇ-ਬੜੇ ਲੋਕ ਆਏ ਬੈਤੇ। ਬਾਈਏ ਬਜਾਜ, ਬਾਣੀਏ ਬਜਾਜ ਤੇ ਪਰਲੇ ਸਬਜ਼ੀ ਮੰਡੀ ਆਲੇ, ਸਾਰੇ ਦੁਆ ਬੜਾ ਠੇਕੇਦਾਰ, ਮਿੱਤਲ, ਆਲੂ ਮੰਡੀ ਆਲੇ, ਸਾਰਾ ਬਾਜ਼ਾਰ ਇਕੱਠਾ ਹੋਇਆ ਬਾਤਾ। ਬਾਲਣ ਵੀ ਬਹੁਤ ਇਕੱਠਾ ਹੋਇਆ। ਕੋਈ ਅੰਤ ਨਹੀਂ ਰਿਹਾ। ਸਾਰਿਆਂ ਨੇ ਆਪਣੇ ਆਪਣੇ ਦੁਸ਼ਾਲੇ ਪਾਏ, ਚਿੱਟੇ ਕੱਫਣ, ਚੰਗੇ ਤੋਂ ਚੰਗੇ। ਮੈਂ ਤਾਂ ਜਿੱਕਣਾ ਕੋਈ ਰਜਵਾੜਾ ਮਰ ਗਿਆ ਹੋਵੇ। ਬਦਲ-ਬਦਲ ਕੇ ਅਰਥੀ ਲੈ ਗਏ। ਸਾਰੇ ਮੁੰਡੇ ਇਕੱਠੇ ਹੋਏ ਬੈਠੇ। ਬਬਾਨ ਵੀ ਕੱਢਿਆ। ਹੋਰ ਕਿਆ, ਆਜ਼ਾਦ ਹਿੰਦ ਬੈਂਡ ਆਲੇ ਨੇ ਮੁਕਤੀ ਵਜਾਇਆ। ਪੂਰਾ ਜਲੂਸ ਤਾਂ ਮਜਲ ਵਿੱਚ। ਬਾਪੂ ਬੜੀ ਦੇਰ ਇਸੇ ਰੁੱਖ ਵਿੱਚ ਬੋਲਦਾ ਰਿਹਾ। ਬਾਪੂ ਨੇ ਮੇਰੀ ਸੋਚ ਹੀ ਫੇਲ ਕਰ ਦਿੱਤੀ। ਠੀਕ ਹੈ, ਉਸ ਦਾ ਕੋਈ ਨਹੀਂ ਸੀ। ਬਥੇਰੇ ਐ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੁੰਦਾ, ਪਰ ਮਰੇ ਦੀ ਕਿਰਿਆ ਕਰਮ ਕਰਨਾ ਤਾਂ ਬਣਦਾ ਹੀ ਹੈ। ਨਹੀਂ ਤਾਂ ਸ਼ਹਿਰੋਂ ਸ਼ਹਿਰ ਖ਼ਬਰ ਫੈਲਦੀ ਕਿ ਇਹ ਸ਼ਹਿਰ ਈ ਜਿੱਥੇ ਬੜੇ ਖੱਬੀ ਖਾਨ ਰਹਿੰਦੇ ਨੇ, ਮੁਰਦਿਆਂ ਸ਼ੁਦਾਈਆਂ ਦਾ ਏ, ਜਿਨ੍ਹਾਂ ਸਾਲਿਆਂ ਤੋਂ ਇੱਕ ਸ਼ੁਦਾਈ ਨਹੀਂ ਕਿਊਟ ਹੋਇਆ। ਪੂਰੇ ਸ਼ਹਿਰ ਨੇ ਬਚਨੇ ਦਾ ਸੀਵਾ ਬਲਦਾ ਦੇਖਿਆ। ਸਾਰੇ ਸ਼ਹਿਰ ਦੀ ਰੌਣਕ ਸੀ। ਲੋਕ ਕਹਿੰਦੇ, ਸਭ ਨੇ ਚਲੇ ਜਾਣਾ ਇੱਕ ਦਿਨ, ਕਿਸੇ ਨਹੀਂ ਰਹਿਣਾ। ਹੰਸੂ ਅੰਦਰੋਂ ਬਹੁਤ ਉਦਾਸ ਸੀ। ਸ਼ੁਦਾਈ ਸਾਰੇ ਸ਼ਹਿਰ ਨੂੰ ਮੌਤ ਯਾਦ ਕਰਾ ਗਿਆ ਸੀ। ਮੋਤਬਰ ਲੋਕਾਂ ਦਾ ਵਿਚਾਰ ਸੀ ਕਿ ਪੈਸੇ ਇਕੱਠੇ ਕਰ ਕੇ ਉਸ ਦੀ ਪੱਕੀ ਮੜ੍ਹੀ ਤਿਆਰ ਕੀਤੀ ਜਾਵੇ। ਬਾਕੀ ਮੜ੍ਹੀਆਂ ਵੀ ਤਾਂ ਲੋਕ ਪੂਜਦੇ ਹੀ ਐ, ਨਾਲੇ ਉਹ ਤਾਂ ਦਰਵੇਸ਼ ਆਤਮਾ ਸੀ। ਫੁਰ ਕਰਕੇ ਉੱਡ ਗਈ। ਕਈ ਗੱਲਾਂ ਕਰਦੇ, ਕਈਆਂ ਨੇ ਅੱਖਾਂ ਭਰੀਆਂ। ਪੂਰੇ ਸ਼ਹਿਰ 'ਚ ਮਾਤਮ ਛਾਇਆ ਹੋਇਆ ਸੀ। ਹਰ ਇੱਕ ਨਾਲ ਜਿਵੇਂ ਉਸ ਦੀ ਸਾਂਝ ਸੀ। ਹਰ ਕੋਈ ਦੇਖੀ ਸੁਣੀ ਗੱਲ ਦੂਸਰੇ ਨੂੰ ਦੱਸ ਕੇ ਬਚਨੇ ਨੂੰ ਯਾਦ ਕਰ ਰਿਹਾ ਸੀ। ਫ਼ਕੀਰ ਤਾਂ ਉਹਦੀ ਮੜ੍ਹੀ ਪਰ ਦੁੱਧ ਚੜ੍ਹੇ ਕਰੂਗਾ, ਸੁੱਖਾਂ ਵਰ ਆਉਣਗੀਆਂ। Thank you. Please like, share and subscribe.